ਇਹ ਹੈ ਜੀ ਬਾਰ੍ਹਵੀਂ ਪੌੜੀ ਦੀ ਦੂਸਰੀ ਪੰਕਤੀ, ਜੇ ਕੋ ਕਹੈ ਪਿਛੈ ਪਛੁਤਾਏ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜੇ ਕੋ ਕਹੈ ਪਿਛੈ ਪਛੁਤਾਏ। ਜੇ ਕੋ ਕਹੇ, ਜੇ ਭਾਵ ਜੇਕਰ ਕੋਈ ਮਨੁੱਖ, ਕੋ ਕੋਈ ਮਨੁੱਖ, ਕਹੇ ਭਾਵ ਉਸ ਮਨੁੱਖ ਦੀ ਮੰਨੇ ਕੀ ਗਤ ਦੱਸਣ ਦੀ ਗੱਲ ਕਰੇ, ਉਸ ਮਨੁੱਖ ਦੀ ਅਵਸਥਾ ਬਿਆਨ ਕਰਨ ਦੀ ਗੱਲ ਕਰੇ। ਕਹਿੰਦੇ ਨੇ ਜੀ ਪਿੱਛੇ ਭਾਵ ਬਾਅਦ ਵਿੱਚ, ਪਛੁਤਾਏ ਪਛਤਾਉਂਦਾ ਹੈ ਜੀ ਉਹ ਮਨੁੱਖ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਆਪਾਂ ਕਿਸੇ ਗੁਰੂਆਂ ਦੀ, ਕਿਸੇ ਭਗਤ ਜਨਾਂ ਦੀ, ਕਿਸੇ ਪ੍ਰਭੂ ਪਰਮਾਤਮਾ ਦੇ ਪਿਆਰਿਆਂ ਦੀ ਮਨ ਦੀ ਅਵ- ਅਵਸਥਾ ਆਪਾਂ ਉਸ ਦੇ ਗੁਣਾਂ ਬਾਰੇ ਆਪਾਂ ਬਿਆਨ ਨਹੀਂ ਕਰ ਸਕਦੇ, ਸਾਧੂ ਸੰਤਾਂ ਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦੇ ਜੀ। ਉਵੇਂ ਜੇ ਆਪਾਂ ਕੋਸ਼ਿਸ਼ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਨੇ ਜੀ ਕਿ ਉਹ ਮਨੁੱਖ ਬਾਅਦ ਵਿੱਚ ਪਛਤਾਉਂਦਾ ਹੈ ਕਿ ਮੈਂ ਅਜਿਹਾ ਯਤਨ ਕੀਤਾ ਉਸ ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰੰਗੇ ਦਾ, ਉਸ ਪ੍ਰਭੂ ਪਰਮਾਤਮਾ ਦੇ ਗੁਣਾਂ ਦੇ ਨਾਲ ਭਰਪੂਰ ਮਨੁੱਖ ਨੂੰ ਮੈਂ ਦੱਸਣ ਦਾ ਹੋਸ਼ਾ ਯਤਨ ਕੀਤਾ ਹੈ ਜੀ। ਤੇ ਇਹੀ ਅਰਥ ਨਿਕਲਦੇ ਨੇ ਜੀ। ਜੇਕਰ ਕੋਈ ਮਨੁੱਖ, ਇਹ ਗੱਲ ਮਨ ਨੂੰ ਦੱਸਦੀ ਹੈ ਜੀ, ਮਨ ਦੇ ਨਾਲ ਗੱਲ ਕਰਦੇ ਮਨਾ, ਜੇ ਕੋਈ ਉਸ ਪ੍ਰਭੂ ਪਰਮਾਤਮਾ ਨੂੰ ਮੰਨ ਲਵੇ, ਮੰਨੇ ਕੀ ਗਤ ਕਹੀ ਨਾ ਜਾਵੇ, ਉਸ ਦੀ ਆਤਮਿਕ ਅਵਸਥਾ ਬਿਆਨ ਨਹੀਂ ਕਰ ਸਕਦਾ। ਮੇਰਿਆ ਮਨਾ, ਜੇ ਕੋਈ ਉਸ ਅਵਸਥਾ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੇ, ਜੇ ਕੋਈ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਿੱਜੇ ਹੋਏ ਮਨੁੱਖ ਦੀ ਅਵਸਥਾ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰੇ ਤਾਂ ਬਾਅਦ ਵਿੱਚ ਪਛਤਾਉਂਦਾ ਹੈ ਜੀ ਕਿ ਮੈਂ ਅਜਿਹਾ ਯਤਨ ਕੀਤਾ ਹੈ। ਤੇ ਆਓ ਦੇਖੀਏ ਜੀ ਅੱਗੇ Guru Nanak ਦੇਵ ਜੀ ਮਹਾਰਾਜ ਆਪਾਂ ਨੂੰ ਕੀ ਦੱਸਦੇ ਨੇ।